ਤੂੰ ਕੌਣ ਹੈ ਨਾਲ ਗੱਲ ਕਰਨਾ? ਤੂੰ ਜਥੇਬੰਦੀ ਦੇ ਬਰਖਲਾਫ ਕਿਉਂ ਬੋਲਿਆ?
ਸਰਵਣ ਭਾਈ ਨੂੰ ਥੋੜਾ ਪਿੱਛੇ ਹੋਇਓ। ਸਰਵਣ ਭਾਜੀ।
ਨਹੀਂ ਭਾਜੀ, ਕਿਉਂ ਆ ਆ ਕੌਣ ਹੈ ਜਥੇਬੰਦੀ ਨੂੰ ਆਖਣ ਵਾਲਾ? ਦਿੱਲੀ ਜਾ ਕੇ ਧਰਨੇ ਲਾਏ ਆ ਵੀ ਆ ਆਖੇ ਵੀ ਮੈਂ ਜਾਣਦਾ ਕੋਈ ਨਹੀਂ ਜਥੇਬੰਦੀ ਨੂੰ। ਆ ਮੁੰਡਾ ਤੇ ਅਸੀਂ
ਚਲੋ ਕੋਈ ਨਹੀਂ, ਕੋਈ ਨਹੀਂ।
ਚਲੋ ਜਾਣ ਦੋ, ਮਾਫੀ ਮੰਗਦੇ। ਮੈਂ ਇਹਦੀ ਟੌਰ ਕੱਢਣੀ ਅਸੀਂ ਇੱਥੇ।
ਚਲੋ ਕੋਈ ਗੱਲ
ਸਾਨੂੰ ਪਰਚੇ ਦਾ ਡਰ ਵੀ ਨਹੀਂ, ਮੈਨੂੰ ਪਰਚਾ ਹੁਣੇ ਕਰੋ ਮੇਰੇ ਤੇ।
ਓਏ ਆ ਜਾਓ, ਓਏ
ਜੇ ਪਰਚਾ ਕਰਨਾ ਨਾ ਇਹਦਾ ਛਿੱਤਰ ਮਾਰ ਕੇ ਜਾਣੇ ਆ ਮੈਂ ਇੱਥੇ।
ਓਏ ਨਹੀਂ ਨਹੀਂ, ਚੰਗਾ। ਪ੍ਰਧਾਨ ਸਾਹਿਬ ਬਸ ਕਰੋ।
ਮੰਨ ਲਓ ਜੇ ਸਾਡੀਆਂ ਪਰਾਲੀ ਵਾਲੀਆਂ ਟਰਾਲੀਆਂ ਫਿਰ ਸਾਨੂੰ ਪਰਮਿਸ਼ਨ ਦੇਣ ਵੀ ਤੁਸੀਂ ਅੱਗ ਲਾ ਲਓ ਪੈਲੀਆਂ 'ਚ, ਲੰਘਣ ਕਿਵੇਂ ਦੀ ਏ? ਅੱਗੇ ਆਪਾਂ ਉਹਨਾਂ ਨੂੰ ਤਰਲੇ ਮਾਰ ਮਾਰ ਡਏ ਆ ਚੁਕਾਉਣ।
ਹੁਣ ਆਈ ਜਥੇਬੰਦੀ ਦੇ ਜਵਾਬ ਸਾਨੂੰ।
ਪ੍ਰਧਾਨ ਗੱਲ ਕਰ ਪਿਆ ਤੁਹਾਡਾ ਯਾਰ, ਇੱਕ ਮਿੰਟ।
ਤੈਨੂੰ ਕਿੰਨੇ ਕਿਹਾ ਫੋਨ ਖੋਲਣ ਵਾਲਾ?
ਉਹ ਆਂਦੇ ਹੋਣੇ ਡਰਾਈਵਰ ਆਪਣੇ ਬੰਦਾ ਇੱਕ ਬੰਦਾ ਵੇਖਿਆ ਕਰੋ।
ਭਾਜੀ, ਇੱਥੇ ਟਰਾਲੀ ਲੱਗੀ ਸੀ। ਜਿਹੜਾ ਬੰਦਾ ਭਾਜੀ, ਮੇਰੀ ਇੱਕ ਇੱਕ ਮਿੰਟ ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ ਆਪਣੀ ਕਹਿ ਲਓ। ਜੇ ਮੈਂ ਗਲਤ ਹਾਂ, ਮੈਂ ਮਾਫੀ ਤੇ ਮੰਗਣ ਨਹੀਂ ਡਿਆ ਵੈਸੇ ਹੀ।
ਨਹੀਂ, ਮਾਫੀ ਅਸੀਂ ਤੇਰੀ ਕੀ ਕਰਨੀ ਹੈ? ਤੂੰ ਤੂੰ ਗੁੰਡਾਗਰਦੀ ਕਿਉਂ ਕਰਦਾ ਵੀ ਜੇ ਤੈਨੂੰ ਇਹਨਾਂ ਨੇ ਨਹੀਂ ਕਿਹਾ?
ਅਸੀਂ ਕਿਉਂ ਮਾਫੀ ਮੰਗਾਈਏ ਤੈਨੂੰ? ਗਲਤ ਨਹੀਂ।
ਗੁੰਡਾਗਰਦੀ ਸਰ ਕੋਈ ਨਹੀਂ ਕੀਤੀ ਵਾ। ਇੱਥੇ ਟਰਾਲੀ ਲੱਗੀ ਸੀ, ਉਹਨਾਂ ਨੂੰ ਕਿਹਾ ਸੀ ਟਰਾਲੀ ਸਾਈਡ ਤੇ ਕਰ ਲਓ, ਠੀਕ ਆ। ਕੰਪਨੀ ਨਵੀਂ ਚੇਂਜ ਹੋਈ ਆ, ਕੰਪਨੀ ਵੀ ਸਾਡੇ ਕੋਲ ਜਵਾਬ ਮੰਗਦੀ, ਸਾਡੀ ਦੋ ਸੌ ਸੱਤਰ ਰੁਪਏ ਦੇ।
ਕੰਪਨੀ ਤੈਨੂੰ ਕਹਿੰਦੀ ਹੈ ਫੋਨ ਖੋ?
ਕੰਪਨੀ ਨਹੀਂ ਕਹਿੰਦੀ, ਕੰਪਨੀ ਕੰਪਨੀ ਇਹ ਕਹਿੰਦੀ, ਮੈਂ ਉਹਨਾਂ ਨੂੰ ਇਹ ਕਿਹਾ ਸੀ, ਉਹਨਾਂ ਨੂੰ ਇਹ ਕਿਹਾ ਸੀ ਟਰਾਲੀ ਪਿੱਛੇ ਕਰ ਲਓ, ਅਸੀਂ ਨਹੀਂ ਕਰ ਸਕਦੇ ਆਪਣੇ ਐਂਡ ਤੋਂ ਟਰਾਲੀ ਉੱਦਾਂ ਫਰੀ।
ਫਿਰ ਤੂੰ ਕਿਉਂ ਕਿਹਾ?
ਉੱਤੇ ਮੈਨੇਜਰ ਸਾਹਿਬ ਦੇ ਕੋਲ ਲੈ ਜਾਂਦੇ ਤੁਹਾਨੂੰ, ਕਹਿਣਗੇ ਟਰਾਲੀ ਕੱਢ ਦਿਓ ਤੇ ਕੱਢ ਲਓ ਆਪਣਾ, ਅਸੀਂ ਕਿਹੜਾ ਪੈਸੇ ਲੈਣੇ ਆ। ਕਿਉਂਕਿ ਸਰ
ਭਾਜੀ ਮੈਨੂੰ ਕੰਮ ਕਰਨਾ ਕਰਾਂਗੇ।
ਜੇ ਅਸੀਂ ਟਰਾਲੀ ਸਿੱਧੀ ਕੱਢਦੇ ਆ, ਕੰਪਨੀ ਕੰਪਨੀ ਨਵੀਂ ਆਈ ਆ, ਉਹਨਾਂ ਕਹਿਣਾ ਵੀ ਟੋਲ
ਗੱਲਾਂ ਮੇਰੇ ਨਾਲ ਹੋਈਆਂ ਫੋਨ ਤੇ ਇਹਦੀਆਂ ਸਾਰੀਆਂ।
ਪ੍ਰਧਾਨ ਛੱਡ ਖੜਾ ਨਾ ਚੱਲ ਬਸ।
ਚਲੋ ਛੱਡੋ ਵੀਰ ਜੀ ਹੁਣ। ਕਿਉਂ ਬੋਲਿਆ ਗਲਤ? ਕਿਉਂ ਬੋਲੇ ਜਿਹੜਾ ਬੋਲਣਾ ਹੈ? ਜੇ ਕੋਈ ਪਰਚਾ ਕਰਾਉਣਾ ਮੈਨੇਜਰ ਸਾਹਿਬ ਮੇਰੇ ਤੇ ਕਰਾਓ, ਮੈਂ ਮਾਲਕ ਹਾਂ ਟਰਾਲੀ ਦਾ।
ਬੱਚੇ ਆ ਨਾ, ਇਹਨਾਂ ਨੂੰ ਪਤਾ ਨਹੀਂ ਨਾ ਗੱਲ ਕਿੱਥੋਂ ਤੱਕ ਚੱਲ ਜਾਂਦੀ ਹੈ, ਨਿਆਣੇ ਆ।
ਉਹ ਨਹੀਂ, ਜੇ ਤੁਹਾਨੂੰ ਪਰਚੇ ਦਾ ਚਾਅ ਆ ਤੇ ਕੋਈ ਪਰਚੇ ਪੁਰਚੇ ਦਾ ਸਾਨੂੰ ਪਰਵਾਹ ਨਹੀਂ ਜੇ। ਅਸੀਂ ਅਸੀਂ ਪਰਚੇ ਵੇਖੇ ਜੇ ਤੁਹਾਡੇ।
ਮੇਰੇ ਵੱਡੇ ਭਰਾ ਜੀ।
ਮੇਰੀ ਇੱਕ ਗੱਲ ਸੁਣੋ, ਮੇਰੀ ਇੱਕ
ਇੱਕ ਸਰ ਯਾਰ ਭਾਜੀ ਨੂੰ ਆਪਣੀ ਗਲਤ ਬੋਲਣ ਦੀ ਸਾਨੂੰ ਮੈਂ ਮਾਰ ਮਾਰ ਧੂੜੇ ਵਿੱਚ ਪੈਣਾ, ਇੱਥੇ ਖਾਣਾ ਡਾਲਦਾ ਅਸੀਂ ਤੇ।
ਚਲੋ ਮਾਫੀ ਮੰਗ ਲਈ, ਚਲੋ ਯਾਰ ਮਾਫੀ ਮੰਗ ਲਓ, ਚਲੋ।
ਉਹਦੇ ਵਿੱਚ ਇਹਨਾਂ ਨੇ ਜਥੇਬੰਦੀਆਂ ਦੇ ਬਰਖਲਾਫ ਬੋਲਿਆ ਵੀ ਅਸੀਂ ਕਿਸੇ ਜਥੇਬੰਦੀ ਨੂੰ ਸਮਝਦੇ ਕੁਛ ਨਹੀਂ ਗੇ।
ਹਾਂਜੀ,
ਕਿਹੜੀ ਜਥੇਬੰਦੀ ਆ ਇੱਥੇ ਸੱਦੋ।
ਮੈਂ ਤੁਹਾਨੂੰ ਭੇਜੀ ਆ, ਤੁਸੀਂ WhatsApp ਆਪਣੇ ਆਪ ਨੂੰ ਭੇਜ ਲਓ ਨਾ ਤੁਸੀਂ ਆ।
ਵੇਖੋ ਜੀ, ਅਸੀਂ ਆਪਣੇ ਸ਼ਾਨ ਦੇ ਬਰਖਲਾਫ ਗੱਲ ਸੁਣ ਲਾਂਗੇ, ਅਸੀਂ ਜਥੇਬੰਦੀ ਦੇ ਬਰਖਲਾਫ ਇਹਨਾਂ ਦੀ ਗੱਲ ਨਹੀਂ ਸੁਣਨੀ ਚਾਹੁੰਦੇ ਸਰਕਾਰ ਦੀ, ਨਾ ਹੀ ਸੁਣਨੀ ਆ।
ਮੈਂ ਤੁਹਾਨੂੰ ਇੱਕ ਇੱਕ ਮਿੰਟ, ਇੱਕ ਮਿੰਟ ਸਾਰਾ, ਇੱਕ ਮਿੰਟ ਹੈ। ਆ ਆ ਦੇਖੋ ਲੈਟਰ ਆ, ਆਪਣੇ ਆਪ ਨੂੰ ਭੇਜ ਲਓ।
ਇਹ ਭਾਜੀ ਆਏ ਉੱਥੋਂ ਦੂਜਾ ਬਲਾਕ ਦੇ ਉੱਥੋਂ।
ਮੈਨੂੰ ਜੰਡਿਆਲਾ ਬਲਾਕ ਦਾ ਏਓ ਹੈ ਮੈਂ, ਡੀਸੀ ਸਾਹਿਬ ਦਾ ਮੈਂ ਲੈਟਰ ਲੈ ਕੇ ਆਇਆ। ਡੀਸੀ ਸਾਹਿਬ ਨੇ ਕਿਹਾ ਇਹਨਾਂ ਨੂੰ ਨਹੀਂ ਰੋਕਣਾ, ਤੁਹਾਨੂੰ ਨਹੀਂ ਰੋਕਦਾ ਕੋਈ ਵੀ।
ਨਹੀਂ ਵੇਖੋ, ਜਦੋਂ ਸਰ ਮੇਰੀ ਬੇਨਤੀ ਹੈ ਵੀ ਜਦੋਂ ਆਪਾਂ ਪਰਾਲੀਆਂ ਨੂੰ ਅੱਗ ਲਾਉਂਦੇ ਆ, ਉਦੋਂ ਡੀਸੀ ਸਾਹਿਬ ਆਂਦੇ ਆ ਵੀ ਇਹਨਾਂ
ਸਾਡਾ ਪੰਗਾ ਆ ਜਥੇਬੰਦੀ ਦੇ ਬਰਖਲਾਫ ਬੋਲਣ ਦਾ। ਹੁਣ
ਨਹੀਂ, ਡੀਸੀ ਸਾਹਿਬ ਨੇ ਹੀ ਭੇਜਿਆ ਹੈ, ਡੀਸੀ ਸਾਹਿਬ ਨੇ ਹੀ ਭੇਜਿਆ ਇਹਨਾਂ ਨੂੰ।
ਨਿਪਟਾਰਾ ਕਰੀਏ, ਤੇ ਆਹ ਨਿਪਟਾਰਾ ਕਰਨ ਦੇ
ਮੈਂ
ਨਹੀਂ, ਉਹ ਤਾਂ ਕਹਿਣ ਡਿਆ ਵੀ ਨਿਗਾਓ।
ਤੇ ਇਹਨਾਂ ਦੀ ਇਹ ਇਹ ਬਦਮਾਸ਼ੀ ਵੇਖੀ
ਲੰਘਾਓ, ਲੰਘਾਓ, ਨਹੀਂ ਕਹਿੰਦੇ ਲੰਘਾਓ, ਕੋਈ
ਮੈਂ ਜੀ ਪ੍ਰਧਾਨ
ਆਪਾਂ,
ਗੱਲ ਨਹੀਂ।
ਇਹ ਉਸ ਬੰਦੇ ਤੇ ਪਰਚਾ ਤੇ
ਭਾਈ ਪਿੱਛੇ ਕਰੋ ਮਨਦੀਪ ਭਾਜੀ, ਪਿੱਛੇ ਕਰੋ।
ਤੇ ਮੈਂ ਤੇ ਆਇਆ ਵਾ ਵੀ ਪਰਾਲੀ ਲੰਘਣੀ ਚਾਹੀਦੀ ਆ।
ਲੰਘਣੀ ਚਾਹੀਦੀ ਪਰਾਲੀ।
ਹਾਂ, ਉਹਨਾਂ ਲੈਟਰ ਦਿੱਤੀ ਆ।
ਸਵੇਰ ਦੀਆਂ ਛੇ ਵਜੇ ਦੀਆਂ ਟਰਾਲੀਆਂ ਡੱਕੀਆਂ ਇਹਨਾਂ ਨੇ, ਕੋਈ ਲੇਟ
ਸਾਡਾ ਝਾਨਾ ਟਰਾਲੀਆਂ
ਬਲਾਕ ਅਫਸਰ ਨੇ ਜੰਡਿਆਲੇ ਤੋਂ
ਥੋੜੀ ਆ। ਸਵੇਰ ਦੀਆਂ ਛੇ ਵਜੇ ਦੀਆਂ।
ਮੈਂ ਮੰਨਦਾ ਗੱਲ, ਪਰ ਇਹ ਵੀਰਾਂ ਦਾ ਇਹ ਡੀਸੀ ਕਹੂਗਾ ਤੇ ਜਾਣ ਦੇਣੀ ਇਹਨਾਂ ਕੋਲ ਕੱਢੇ ਡੀਸੀ।
ਕਹਿੰਦਾ ਡੀਸੀ ਸਾਹਿਬ ਕਹਿਣਗੇ ਜਾਂ ਡੀਸੀ ਸਾਹਿਬ ਲਿਖਤੀ ਦੇਣ।
ਆ ਡੀਸੀ ਸਾਹਿਬ ਤੋਂ ਹੁਕਮ ਸਾਨੂੰ ਫਿਰ
ਆ ਗਈ ਜੀ ਉਹ ਯਾਰ, ਡੀਸੀ ਦੀ ਲੈਟਰ ਦੇਤੀ ਉਹਨੂੰ ਪ੍ਰਧਾਨ।
ਭਾਜੀ, ਆਪਾਂ ਨੂੰ ਡੀਸੀ ਸਾਹਿਬ ਨੇ ਅੱਜ ਹੀ ਦੇਣੀ। ਪਰ ਮੈਂ ਰੋਕਦਾ ਨਹੀਂ ਸੀਗਾ। ਰੋਕੀਆਂ ਛੇ ਵਜੇ ਦੀ ਟਰਾਲੀ ਰੁਕੀ, ਫੋਨ ਖੋ ਕੇ ਗੁੰਡਾਗਰਦੀ ਕਰਦੇ ਪਏ ਰਿਪੋਰਟ।
ਅੱਜ ਦਰਬਾਰ ਸਿੰਘ ਜੀ, ਸਾਨੂੰ ਗੱਲ ਕਰ ਲੈਂਦੇ ਇਹਨਾਂ ਜਥੇਬੰਦੀ ਨੂੰ ਕਿਉਂ ਗੱਲ
ਅੱਜ ਜਿਹੜੀ ਗੱਲ ਹੋਈ ਹੈ ਜੀ, ਸਵੇਰ ਦਾ ਸਾਡਾ ਕਿਸਾਨ ਆਪਣੇ ਪਰਾਲੀ ਦੇ ਗੱਠੇ ਲੈ ਕੇ ਜਿਹੜਾ ਫੈਕਟਰੀ ਵੱਲ ਨੂੰ ਜਾ ਰਿਹਾ ਹੈ, ਸਵੇਰੇ ਛੇ ਵਜੇ ਟੂਲ ਪਲਾਜ਼ੇ ਨੂੰ ਡੱਕਿਆ ਗਿਆ। ਉਹਨੂੰ ਕਹਿੰਦੇ ਕਿ ਆਪਣਾ ਟੂਲ ਕਟਾ। ਉਹ ਕਹਿੰਦਾ ਕਿ ਸਾਨੂੰ ਇਹ ਚੀਜ਼ਾਂ ਮਤਲਬ ਫ੍ਰੀ ਆ, ਡੀਸੀ ਸਾਹਿਬ ਨੇ ਮਤਲਬ ਸਾਨੂੰ ਹੁਕਮ ਕੀਤੇ ਆ ਕਿ ਇਹ ਚੀਜ਼ਾਂ ਮਤਲਬ ਆਪਾਂ ਟੂਲ ਪਲਾਜ਼ਾ ਨਹੀਂ ਦੇਣਾ, ਪਰਾਲੀ ਫ੍ਰੀ ਆ ਬਿਲਕੁਲ। ਤੇ ਇਹਨਾਂ ਨੇ ਕੁਝ ਜਿਹੜੇ ਗੁੰਡੇ ਰੱਖੇ ਆ ਟੂਲ ਪਲਾਜ਼ੇ ਤੇ, ਜਿਹੜੇ ਪਿੰਡਾਂ ਦੇ ਵਿੱਚੋਂ ਲੱਭ ਲੱਭ ਕੇ ਲਿਆਉਂਦੇ ਆ ਕਿ ਆਹ ਬੰਦਾ ਗੁੰਡਾ ਵਾ। ਇਹ ਨਹੀਂ ਹੈ ਕਿ ਇਕੱਲੇ ਕਿਸਾਨਾਂ ਨੂੰ ਡੱਕਦੇ ਆ, ਹੋਰ ਵੀ ਫੈਮਿਲੀ ਵਾਲਿਆਂ ਨੂੰ, ਸਾਡੇ ਕਿਸਾਨਾਂ ਨੂੰ ਬੜਾ ਡੱਕਦੇ ਜਿਹੜੇ ਸਾਡੇ ਆਗੂ ਆ। ਫਿਰ ਉਹਨਾਂ ਨਾਲ ਫੈਮਿਲੀ ਨਹੀਂ ਗੁੰਡਾਗਰਦੀ ਕਰਦੇ ਆ, ਦੇਣਾ ਪੈਂਦਾ ਟੈਕਸ ਉਹਨਾਂ ਨੂੰ। ਇਸ ਕਰਕੇ ਜਿਹੜਾ ਅੱਜ ਛੇ ਵਜੇ ਦਾ ਸਾਡਾ ਇੱਥੇ ਕਿਸਾਨ ਡੱਕਿਆ, ਪਰਾਲੀ ਜਿਹੜੀ ਗੱਟੇ ਲੱਦ ਕੇ ਲੈ ਕੇ ਜਾਂਦਾ ਹੈ। ਇੱਕ ਪਾਸੇ ਸਰਕਾਰ ਆਂਦੀ ਆ, ਇੱਕ ਪਾਸੇ ਸਾਨੂੰ ਡੀਸੀ ਸਾਹਿਬ ਆਂਦੇ ਆ ਕਿ ਇਹ ਪਰਾਲੀ ਨੂੰ ਅੱਗ ਨਾ ਲਾਓ, ਤੇ ਫਿਰ ਪਰਾਲੀ ਨੂੰ ਅੱਗ ਨਾ ਲਾਈਏ ਤੇ ਕਿੱਥੇ ਖੜੀਏ? ਇੱਕ ਪਾਸੇ ਆਪਾਂ ਆਪਣੇ ਘਰੋਂ ਪੈਸੇ ਦੇ ਕੇ ਇਹ ਗੱਠੇ ਬਣਾ ਕੇ ਫੈਕਟਰੀਆਂ 'ਚ ਘੱਲਣੇ ਆ, ਉੱਤੋਂ ਸਾਨੂੰ ਸਰਕਾਰ ਆਂਦੀ ਕਿ ਤੁਹਾਨੂੰ ਪੰਜੀ ਸੌ ਰੁਪਈਆ ਕਿੱਲੇ ਦਾ ਦਿੱਤਾ ਜਾਊਗਾ। ਪੰਜੀ ਸੌ ਦੇਣ ਦੀ ਬਜਾਏ ਅਸੀਂ ਦੋ ਦੋ ਹਜ਼ਾਰ ਕੋਲੋਂ ਦੇ ਕੇ ਇਹ ਜਿਹੜੇ ਗੱਠੇ ਆ ਫੈਕਟਰੀਆਂ 'ਚ ਭੇਜਣੇ, ਫਿਰ ਸਾਨੂੰ ਟੂਲ ਪਲਾਜ਼ੇ ਤੇ ਆਣ ਕੇ ਡੱਕਿਆ ਜਾਂਦਾ ਵਾ, ਕਹਿੰਦੇ ਇਹ ਨਹੀਂ ਫ੍ਰੀ ਕੀਤਾ ਜਾਊਗਾ। ਇਸ ਕਰਕੇ ਸਵੇਰ ਦਾ ਛੇ ਵਜੇ ਦਾ ਸਾਡੇ ਕਿਸਾਨ ਦਾ ਫੋਨ ਵੀ ਖੋਹਿਆ ਗਿਆ ਵਾ, ਉਹਦੇ ਨਾਲ ਧੱਕਾ ਮੁੱਕੀ ਕੀਤੀ ਗਈ ਆ, ਗਾਲੀ ਗਲੋਚ ਕੀਤਾ ਗਿਆ ਤੇ ਫੋਨ ਖੋਹ ਕੇ ਸਵੇਰ ਦਾ ਇਹਨਾਂ ਨੇ ਆਪਣੇ ਦਫ਼ਤਰ 'ਚ ਰੱਖਿਆ। ਉੱਤੋਂ ਕਹਿੰਦੇ ਤੂੰ ਜਿਹਨੂੰ ਮਰਜ਼ੀ ਸੱਦ ਲਾ, ਜਿਹੜੀਆਂ ਮਰਜ਼ੀ ਕਿਸਾਨ ਜਥੇਬੰਦੀਆਂ ਆ ਜਾਣ। ਨਹੀਂ ਨਹੀਂ, ਡੀਸੀ ਸਾਹਿਬ ਆਪ ਤੇ ਨਹੀਂ ਪਹੁੰਚੇ, ਉਹਨਾਂ ਦੇ ਇੱਕ ਨੁਮਾਇੰਦੇ ਪਹੁੰਚੇ ਨੇ ਇੱਥੇ ਸਾਡੇ। ਉਹਨਾਂ ਨੇ ਆਣ ਕੇ ਜਿਹੜਾ ਨੋਟੀਫਿਕੇਸ਼ਨ ਆ ਉਹ ਵਿਖਾਇਆ, ਬਲਾਦਾ ਕਿ ਨੋਟੀਫਿਕੇਸ਼ਨ ਇਹਨਾਂ ਦੇ ਕੋਲ ਪਿਆ ਵਾ ਬੜੇ ਚਿਰ ਦਾ। ਤੇ ਕਹਿੰਦੇ ਡੀਸੀ ਸਾਹਿਬ, ਅਸੀਂ ਮੰਗ ਕਰਦੇ ਹਾਂ ਡੀਸੀ ਸਾਹਿਬ ਆਉਣ ਇੱਥੇ, ਸਾਨੂੰ ਦੱਸਣ ਆਣਗੇ ਕਿ ਡੀਸੀ ਇੱਥੇ ਆਵੇ, ਸਾਨੂੰ ਲਿਖ ਕੇ ਦੇਵੇ ਵੀ ਹਾਂ ਠੀਕ ਆ। ਹੁਣ ਡੀਸੀ ਸਾਹਿਬ ਦਾ ਜਿਹੜਾ ਆਇਆ ਵਾ, ਨੁਮਾਇੰਦੇ ਆਏ ਆ, ਉਹਨਾਂ ਨੇ ਦੱਸਿਆ ਕਿ ਜਿਹੜਾ ਨੋਟੀਫਿਕੇਸ਼ਨ ਇਹਨਾਂ ਨੂੰ ਬੜੇ ਚਿਰ ਦਾ ਦਿੱਤਾ ਗਿਆ, ਹੁਣ ਫੇਰ ਨੋਟੀਫਿਕੇਸ਼ਨ ਦਿੱਤਾ ਵਾ।
ਕੱਲ੍ਹ ਸਰ ਸਵੇਰੇ ਮੈਂ ਛੇ ਵਜੇ ਆਉਂਦਾ ਪਿਆ ਸੀ ਗੱਠੇ ਲੈ ਕੇ ਤੇ ਇਹਨਾਂ ਟੂਲ ਪਲਾਜ਼ੇ 'ਤੇ ਮੈਨੂੰ ਡੱਕ ਲਿਆ ਤੇ ਕਹਿੰਦੇ ਪਰਚੀ ਕਟਾਓ। ਬਾਅਦ ਮੈਂ ਕਿਹਾ ਜੀ ਪ- ਪਰਚੀ ਨਹੀਂ ਕਟਾਉਣੀ ਤੇ ਕਿਤੇ ਕਿਸਾਨਾਂ ਨਾਲ ਗੱਲ ਕਰ ਲਓ। ਤੇ ਉਹਨਾਂ ਗੱਲ ਕਰਨ ਦੇ ਬਜਾਏ ਮੇਰੇ ਕੋਲ ਫੋਨ ਰੱਖ ਲਿਆ, ਉਹ ਆਂਹਦੇ ਵੀ ਜਿਹਨੂੰ ਮਰਜ਼ੀ ਸੱਦ ਲਾ।
ਹੋਰ ਵੀ ਕੋਈ ਗੱਲਬਾਤ ਹੋਈ?
ਹਾਂਜੀ, ਧੱਕਾ ਮੁੱਕੀ ਹੋਈ।
ਆਹ ਫੋਨ ਹੈ ਜੀ ਜਿਹੜਾ ਖੋਇਆ ਸਵੇਰ ਦਾ ਟੂਲ ਪਲਾਜ਼ੇ ਵਾਲਿਆਂ ਨੇ। ਆਹ ਹੁਣ ਦਿੱਤਾ ਇਹ ਫੋਨ ਟੂਲ ਪਲਾਜ਼ੇ ਵਾਲਿਆਂ ਨੇ। ਕਿਹਦਾ ਫੋਨ? ਕਿਹਦਾ? ਉਹ ਨਹੀਂ ਫੜ ਫੋਨ ਤੋਂ।